Anmol Gagan Mann ਦੇ ਅਸਤੀਫੇ ਤੋਂ ਬਾਅਦ ਹੁਣ ਉਹਨਾਂ ਨੂੰ ਉਲਾਂਭੇ ਦਿੱਤੇ ਜਾਣ ਲੱਗੇ ਨੇ। ਆਮ ਆਦਮੀ ਪਾਰਟੀ ਦੀ ਵਿਧਾਇਕਾ ਖਰੜ ਹਲਕੇ ਤੋਂ ਜਿਨ੍ਹਾਂ ਨੇ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ congress ਪਾਰਟੀ ਦੇ ਵਿਧਾਇਕ Pargat Singh ਦੇ ਵੱਲੋਂ ਇੱਕ ਉਲਾਂਭਾ ਦਿੱਤਾ ਗਿਆ। ਇਸ ਉਲਾਂਭੇ ਦੇ ਵਿੱਚ Pargat Singh ਨੇ ਆਖਿਆ ਕਿ Anmol Gagan Mann ਦੇ ਲਈ ਇਹ ਚੰਗਾ ਹੁੰਦਾ ਜੇ ਉਹ ਅਸਤੀਫਾ ਦੇਣ ਦੇ ਨਾਲ ਨਾਲ MSP ਦੀ ਗਰੰਟੀ ਨਾ ਮਿਲਣ ਅਤੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਸਰਕਾਰ ਨੂੰ ਹਲੂਣਾ ਦੇ ਕੇ ਜਾਂਦੇ। ਜੇ ਕੁਝ ਹੋਰ ਵਿਧਾਇਕਾਂ ਦਾ ਵੀ ਦਿਲ ਭਾਰੀ ਹੁੰਦਾ ਤਾਂ ਅਸਤੀਫਾ ਦੇਣ ਤੋਂ ਪਹਿਲਾਂ ਘੱਟੋ ਘੱਟ ਜਾਂਦੀ ਵਾਰੀ punjab ਦੀ ਆਵਾਜ਼ ਬਣੋ। ਤਾਂ ਇੱਕ ਉਲਾਂਭਾ, ਇੱਕ ਤਾਨਾ ਮਾਰਿਆ ਗਿਆ ਇੱਥੇ Pargat Singh ਦੇ ਵੱਲੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੇ ਵਿਧਾਇਕ ਹੁਣ ਅਸਤੀਫੇ ਦੇਣ ਦੀ ਸੋਚ ਰਹੇ ਨੇ ਜਾਂ ਫਿਰ ਜਿਨ੍ਹਾਂ ਨੇ ਦਿੱਤਾ ਹੈ, Anmol Gagan Mann ਖਾਸ ਕਰਕੇ, ਉਹਨਾਂ ਨੂੰ ਇਸ ਮੌਕੇ ਅਸਤੀਫਾ ਦਿੰਦੇ ਹੋਏ ਇਹ ਗੱਲਾਂ ਵੀ ਕਹਿਣੀਆਂ ਚਾਹੀਦੀਆਂ ਸੀ ਕਿ ਤੁਹਾਡੀ ਲੈਂਡ ਪੂਲਿੰਗ ਨੀਤੀ ਹੈ ਜਿਹੜੀ ਉਹ punjab ਦੇ ਖਿਲਾਫ ਹੈ ਅਤੇ ਜਿਸ ਤਰੀਕੇ ਦੇ ਨਾਲ ਸਰਕਾਰ ਨੇ MSP ਦੀ ਗਰੰਟੀ ਨੂੰ ਲੈ ਕੇ ਉਹਨਾਂ ਤੋਂ ਬਿਆਨ ਦਵਾਏ ਸੀ ਪਾਰਟੀ ਨੇ, ਜਦੋਂ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ, ਬਣੀ ਨਹੀਂ ਸੀ ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਗੱਲਾਂ ਦੇ ਉੱਤੇ Anmol Gagan Mann ਨੂੰ ਚੁੱਪੀ ਤੋੜ ਦੇਣੀ ਚਾਹੀਦੀ ਸੀ। ਪਰ ਉਹਨਾਂ ਨੇ ਹੁਣ ਦੂਜਿਆਂ ਨੂੰ ਸਲਾਹ ਦਿੱਤੀ ਹੈ ਕਿ ਜਿਹੜੇ ਸੋਚ ਰਹੇ ਨੇ ਅਸਤੀਫੇ ਦੇਣ ਦੇ ਬਾਰੇ, ਜਿਨ੍ਹਾਂ ਦੇ ਦਿਲ ਭਾਰੀ ਹੋ ਰਹੇ ਨੇ, ਉਹ ਇਸ ਮੁੱਦੇ ਦੇ ਉੱਤੇ ਜ਼ਰੂਰ ਬੋਲ ਕੇ ਅਸਤੀਫਾ ਦੇਣ ਕਿ ਅਸੀਂ punjab ਦੇ ਨਾਲ ਖੜ੍ਹੇ ਹਾਂ। ਤਾਂ ਜਾਂਦੀ ਵਾਰ ਉਹਨਾਂ ਨੂੰ punjab ਦੇ ਪੱਖ ਦੇ ਵਿੱਚ ਜ਼ਰੂਰ ਬੋਲਣਾ ਚਾਹੀਦਾ ਹੈ, ਇਹ Pargat Singh ਦੇ ਵੱਲੋਂ ਮੰਗ ਕੀਤੀ ਗਈ ਹੈ। ਤਾਂ ਆਮ ਆਦਮੀ ਪਾਰਟੀ ਦੀ ਵਿਧਾਇਕਾ Anmol Gagan Mann ਜਿਨ੍ਹਾਂ ਨੇ ਅਸਤੀਫਾ ਭੇਜਿਆ, ਪਰ ਅਜੇ ਅਸਤੀਫਾ ਮਨਜ਼ੂਰ ਹੋਏਗਾ ਜਾਂ ਫਿਰ ਨਹੀਂ, ਇਹ ਸਮੇਂ ਦੇ ਨਾਲ ਪਤਾ ਲੱਗੇਗਾ। ਇਸ ਮਾਮਲੇ ਦੇ ਉੱਤੇ ਆਮ ਆਦਮੀ ਪਾਰਟੀ punjab ਦੇ ਪ੍ਰਧਾਨ Aman Arora ਦਾ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ Anmol Gagan Mann ਮੇਰੀ ਭੈਣਾਂ ਵਰਗੀ ਹੈ, ਛੋਟੀ ਭੈਣ ਵਰਗੀ ਹੈ ਤੇ ਮੈਂ ਉਹਨਾਂ ਦੇ ਨਾਲ ਗੱਲਬਾਤ ਕਰਾਂਗਾ, ਪਰ ਅੱਜ ਮੈਂ ਹਲਕੇ ਦੇ ਵਿੱਚ ਹਾਂ, ਲੋਕਾਂ ਦੇ ਵਿੱਚ ਹਾਂ, ਮੈਂ ਉਹਨਾਂ ਦੇ ਬਾਰੇ ਕੁਛ ਵੀ ਨਹੀਂ ਬੋਲ ਸਕਦਾ। ਤਾਂ ਮੁੱਖ ਮੰਤਰੀ Bhagwantmann ਨੇ ਵੀ ਇਹੀ ਆਖਿਆ ਸੀ ਕਿ ਮੈਨੂੰ ਹੁਣੇ ਹੀ ਪਤਾ ਲੱਗਿਆ, ਜਾ ਕੇ ਮੀਟਿੰਗ ਕਰਾਂਗੇ ਤਾਂ ਪਤਾ ਲੱਗੇਗਾ ਕਿ ਅਸਤੀਫਾ ਦਿੱਤਾ ਕਿਉਂ ਹੈ। ਕੀ ਆਮ ਆਦਮੀ ਪਾਰਟੀ ਦੀ ਵਿਧਾਇਕਾ Anmol Gagan Mann ਤੋਂ ਕਿਸੇ ਪ੍ਰੈਸ਼ਰ ਦੇ ਵਿੱਚ ਦਬਾਅ ਪਾ ਕੇ ਅਸਤੀਫਾ ਲਿਆ ਗਿਆ ਹੈ, ਕਿਸੇ ਹੋਰ ਵਿਅਕਤੀ ਨੂੰ ਟਿਕਟ ਦੇਣ ਦੀ ਤਿਆਰੀ ਕੀਤੀ ਗਈ ਹੈ? ਇਹ ਵੀ ਬੜੇ ਵੱਡੇ ਸਵਾਲ ਨੇ, ਕਿਉਂਕਿ Ranjit Gill ਦੇ ਵੱਲੋਂ ਅੱਜ ਇੱਕ ਪੋਸਟ ਸਾਂਝੀ ਕਰਕੇ ਆਖਿਆ ਗਿਆ ਕਿ ਖਰੜ ਹਲਕੇ ਦੇ ਲੋਕਾਂ ਦੀ ਭਲਾਈ ਲਈ ਜੋ ਵੀ ਫੈਸਲਾ ਲੈਣਾ ਪਿਆ ਲਵਾਂਗਾ, ਲੋਕਾਂ ਨਾਲ ਸਲਾਹ ਕਰਕੇ ਲਵਾਂਗਾ। ਜਦੋਂ Anmol Gagan Mann ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਇਹ ਬਿਆਨ ਸਾਹਮਣੇ ਆਉਂਦਾ ਹੈ, ਕਿਉਂਕਿ ਇਹਨਾਂ ਨੇ ਖੁਦ ਵੀ ਅਸਤੀਫਾ ਸ਼੍ਰੋਮਣੀ akalidal ਦੇ ਵਿੱਚੋਂ Ranjit Gill ਨੇ ਦਿੱਤਾ ਸੀ ਤੇ ਹੁਣ ਉਹਨਾਂ ਨੇ ਅਸਤੀਫਾ ਦੇਣ ਤੋਂ ਬਾਅਦ ਨਵੀਂ ਸਿਆਸੀ ਪਾਰੀ ਦੀ ਸ਼ੁਰੂਆਤ ਕਰਨ ਦਾ ਵੀ ਫੈਸਲਾ ਕਰ ਲਿਆ ਹੈ। ਤਾਂ Anmol Gagan Mann ਦੇ ਅਸਤੀਫੇ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ, ਤਰ੍ਹਾਂ ਤਰ੍ਹਾਂ ਦੇ ਬਿਆਨ ਵੱਖ-ਵੱਖ ਪਾਰਟੀਆਂ ਤੇ ਲੀਡਰਾਂ ਵੱਲੋਂ ਸਾਹਮਣੇ ਆ ਰਹੇ ਨੇ। ਤਾਂ Pargat Singh ਦੇ ਵੱਲੋਂ ਦਿੱਤੇ ਗਏ ਉਲਾਂਭੇ ਨਾਲ ਤੁਸੀਂ ਸਹਿਮਤ ਹੋ ਕਿ ਦੂਜੇ ਵਿਧਾਇਕ ਜਿਹੜੇ ਸੋਚ ਰਹੇ ਨੇ ਅਸਤੀਫਾ ਦੇਣ ਦੇ ਬਾਰੇ ਆਮ ਆਦਮੀ ਪਾਰਟੀ ਦੇ ਵਿੱਚੋਂ, ਉਹਨਾਂ ਨੂੰ ਇਹ ਗੱਲ Pargat Singh ਦੀ ਮੰਨਣੀ ਚਾਹੀਦੀ ਹੈ? ਤਾਂ ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।